ਪੰਜਾਬ ਦੇ ਵਿੱਚ ਇਸ ਸਮੇਂ ਕਾਨੂੰਨ ਵਿਵਸਥਾ ਤੇ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਨੇ ਬੀਤੇ ਦਿਨ ਇੱਕ ਟ੍ਰੇਨ ਤੇ ਭਾਰਤੀ ਵਿਰੋਧੀ ਨਾਅਰੇ ਲਿਖੇ ਗਏ ਜਿਸ ਤੇ ਬੀਜੇਪੀ ਵਰਦੀ ਨਜ਼ਰਾਈ ਪੱਛਵਾ ਪ੍ਰਧਾਨ ਦੇ ਸੂਬਾ ਕਾਰਜਕਾਰੀ ਪ੍ਰਧਾਨ ਅਸ਼wini ਸ਼ਰਮਾ ਦੇ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਗਿਆ ਇਸ ਦਿਨ ਆਈ ਹੋ ਗੁਰਦੁਆਰਾ ਸ਼੍ਰੀ ਭਗਤ ਧੰਨਾ ਵਿਖੇ ਨਤਮਸਤਕ ਹੋਏ ਜਿੱਥੇ ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਜਨਮ ਦਿਨ ਮੌਕੇ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਇਸ ਦਿਨ ਆਈ ਹੋ ਪ੍ਰਵਾਸੀਆਂ ਦੇ ਮੁੱਦੇ ਤੇ ਬੋਲਦੇ ਨਜ਼ਰ ਆਏ ਮੀਡੀਆ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਕਿਹਾ ਕਿ ਪਰਵਾਸੀ ਮਜ਼ਦੂਰਾਂ ਪੰਜਾਬ ਦੇ ਵਿੱਚੋਂ ਬਾਹਰ ਕੱਢਣ ਦੇ ਮੁੱਦੇ ਤੇ ਉਹਨਾਂ ਕਿਹਾ ਕਿ ਇੱਕ ਵਿਅਕਤੀ ਦੀ ਅਪਰਾਧ ਦੀ ਸਜ਼ਾ ਪੂਰੇ ਭਾਈਚਾਰੇ ਨੂੰ ਨਹੀਂ ਦਿੱਤੀ ਜਾ ਸਕਦੀ ਉਹਨਾਂ ਕਿਹਾ ਕਿ ਹੜਪੀੜਤਾ ਦੀ ਜੇਕਰ ਸਰਕਾਰੀ ਅਧਿਕਾਰੀ ਕੋਈ ਮਦਦ ਨਹੀਂ ਕਰਦਾ ਤਾਂ ਭਾਜਪਾ ਵਰਕਰ ਖੁਦ ਲੋਕਾਂ ਦੇ ਫਾਰਮ ਭਰ ਕੇ ਜ਼ਿਲ੍ਹਾ ਮਜਿਸਟਰੇਟ ਦਫ਼ਤਰ ਦੇ ਵਿੱਚ ਜਮ੍ਹਾਂ ਕਰਵਾਉਣਗੇ ਅਤੇ ਤਾਂ ਜੋ ਸਹੀ ਲੋਕਾਂ ਤੱਕ ਸਹਾਇਤਾ ਪਹੁੰਚ ਸਕੇ ਇਸ ਦੇ ਨਾਲ ਹੀ ਉਹ ਜੋ ਵੀ ਭਾਰਤ ਜਾਂ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾਏ ਉਸ ਤੇ ਬੋਲਦੇ ਨਜ਼ਰ ਆਏ ਇਸ ਨਾਲ ਹੀ ਗੁਰਪਤਵੰਨ ਸਿੰਘ ਪੰਨੂ ਤੇ ਵਰਦੇ ਨਜ਼ਰ ਆਏ ਨਾਲ ਹੀ ਉਹਨਾਂ ਨੇ ਰਾਹੁਲ ਗਾਂਧੀ ਨੂੰ ਜੋ ਬੀਤੇ ਦਿਨੀ ਗੁਰਦੁਆਰਾ ਸਾਹਿਬ ਦੇ ਸਿਰੋਪਾਓ ਪੇਟ ਕੀਤਾ ਗਿਆ ਸੀ ਉਸ ਮੁੱਦੇ ਤੇ ਵੀ ਬੋਲਦੇ ਨਜ਼ਰ ਆਏ ਪੰਨੂ ਨੇ ਕੀ ਕੁਝ ਕਿਹਾ ਇੱਕ ਵਾਰ ਆਪਾਂ ਉਹ ਸੁਣਦੇ ਹਾਂ ਲੇਕਿਨ ਪ੍ਰਸ਼ਨ ਖੜਾ ਹੁੰਦਾ ਹੈ 1984 ਦੇ ਕਾਲ ਕੋ ਕਿਆ ਪੰਜਾਬੀ ਭੁੱਲ ਜਾਏਗਾ अगर बात की जाए तो इसे लेकर कांग्रेस नेता कह रहे कि एस पॉलिटिकल प्रेशर है इस कारण ये जो दबाव बनाया गया है और... इसका जवाब तो एस एस दे सकती है लेकिन कांग्रेस ने जिस प्रकार सिखों का नरसंहार किया था हत्याएं की थी नरसंहार जो हुआ था हत्याएं हुई थी आज भी उसे लेकर गांधी परिवार ने कभी भी खेद प्रकट नहीं किया तो ये स्वाभाविक है कि जब उसी खानदान से निकला हुआ कोई व्यक्ति जहाँ आता है तो वो जख्म हरे होते हैं एन आई ए द्वारा कह रहे हैं कि चार्जशीट जो जल्द दाखिल की जाएगी अब सीसीटीवी की तस्वीरें तो भी सामने आ गई हैं कि जो व्यक्ति को एन आई ए लेके आई थी लग रहा है कि समय लग रहा है अभी इस मामले को लेकर मुझे लगता है कि ये इस मामले में पंजाब सरकार कभी भी इस प्रकार के इंसिडेंट को लेके गंभीर नहीं रही अगर पंजाब सरकार गंभीर होती तो पंजाब में कानून व्यवस्था चरमराती नहीं लेकिन केंद्र की एजेंसियां भी इसमें इन्वॉल्व है होम मिनिस्टर साहब ने व्यक्तिगत रूप से खालिया जी के संपर्क करने के बाद सारा वो हालात जाने हुए तो मुझे लगता पूरी तरह से न्याय मिलेगा लेकिन जितनी तत्परता जितनी सक्रियता पंजाब पुलिस को दिखानी चाहिए थी वो उदासीन नजर आए हैं इस सारे मामले में और उन्होंने इसको गंभीरता से नहीं लिया नहीं, नहीं, नहीं इस जान कर रही है है ये बिल्कुल बिल्कुल नहीं समय तो लगता कि लेकिन जो दोषी है जिन्होंने ये घटनाक्रम किया है केवल घटनाक्रम करने वाला नहीं इसके पीछे कौन कौन सी लोग हैं कौन सी एजेंसियां हैं जो पंजाब के अमन को शांति को भंग करने के लिए बीजेपी के कदावर नेता के घर में इस प्रकार का हमला करने का दुस्साहस करती है और इस पे पीछे यही रहती है कि पंजाब के सौहार्द को पंजाब की हिंदू सिख एकता को चोट पहुंचाई जा सके इसमें तो काफी मामले और काफी लोग इसमें थे इस मामले में लेकिन एन आई उसी मुजरिम को लेकर आई और जांच कर मुझे ते लगता है जब जब तक उनकी रिपोर्ट पूरी आती नहीं है वो चार्जशीट नहीं दाखिल करते

ਪੰਜਾਬ 'ਚ ਕਾਨੂੰਨ ਦਾ ਨਹੀਂ ਗੁੰਡਿਆਂ ਦਾ ਰਾਜ ਹੈ। ਪੰਜਾਬ 'ਚ ਗੈਂਗਸਟਰ ਦਾ ਰਾਜ ਹੈ। ਪੰਜਾਬ 'ਚ ਫਰੋਟੀਆਂ ਮੰਗੀਆਂ ਜਾਂਦੀਆਂ ਔਰ ਉਹ ਲੋਕ ਜਿਹੜੇ ਪੰਜਾਬ ਨੂੰ ਕੋਲਣਾ ਚਾਹੁੰਦੇ ਨੇ ਪੰਜਾਬ ਦੇ ਅਮਨ ਤੇ ਸ਼ਾਂਤੀ ਨੂੰ ੱੱਕਾ ਲਾਣਾ ਚਾਹੁੰਦੇ ਨੇ ਉਹ ਤਾਕਤਾਂ ਸਿਰ ਚੁੱਕਦੀਆਂ। ਅਗਰ ਉਹਨਾਂ ਦਾ ਕਠੋਰਤਾ ਨਾਲ ਇਹ ਸਰਕਾਰ ਦੀ ਹੱਡੀ ਨਹੀਂ ਹੈਗੀ। ਹੱਡੀ ਵੀ ਕਿੱਦਾਂ ਹੋਏ? ਇਹ ਉਹੀ ਲੋਕ ਨੇ ਜਿਹੜੇ ਪਹਿਲੀ ਵਾਰੀ ਬੋਟਾ ਮੰਗ ਰਹੇ ਸੀ। ਇਹਨਾਂ ਦਾ ਆਕਾ ਜਿਹੜਾ ਅਤਵਾਦੀਆਂ ਦੇ ਘਰ ਜਾ ਕੇ ਰਾਤ ਕੱਟ ਕੇ ਆਇਆ। ਇਸ ਕਰਕੇ ਪੰਜਾਬ ਨੂੰ ਇਹਨਾਂ ਕੋਲੋਂ ਕੋਈ ਬਹੁਤ ਜ਼ਿਆਦਾ ਤਵੱਕੋ ਨਹੀਂ ਹੈ ਕਿ ਇਹ ਪੰਜਾਬ ਦੇ ਅਮਨ ਸ਼ਾਂਤੀ ਦੇ ਉੱਤੇ ਕੋਈ ਪਹਿਰਾ ਦੇ ਸਕਦੇ ਆ ਜਾਂ ਕਠੋਰ ਕਾਰਵਾਈ ਉਹਨਾਂ ਤੇ ਕਰ ਸਕਦੇ ਨੇ ਜਿਹੜੇ ਲੋਕ ਪੰਜਾਬ ਨੂੰ ਦੇ ਅੰਦਾ ਅਮਨ ਦੇ ਉੱਤੇ ਚੋਟ ਪਹੁੰਚਾਉਣਾ ਚਾਹੁੰਦੇ ਨੇ ਕਾਂਗਰਸ ਨੇਤਾ ਰਾਜਾ ਵਡਿੰਗ ਔਰ ਅੰਮ੍ਰਿਤਸਰ ਸੰਤ ਰੋਜ਼ਲਾ ਕੋ ਧਮਕੀ ਦੀ ਗਈ ਔਰ ਇਹ ਵੀ ਕਹਾ ਗਿਆ ਦੀਵਾਲੀ ਇਸ ਵਾਰ ਕਾਲੀ ਮਨਾਈ ਜਾਏਗੀ ਔਰ ਬਲੈਕ ਆਊਟ ਕੀਤਾ ਜਾਏਗਾ ਹਰਦਵਾਰ ਸੇ ਲੈ ਕੇ ਔਰ ਧਾਰਮਿਕ ਸਤਿ ਕੌਣ ਸੁਣਤਾ ਪੰਨੂ ਕੋ ਪੰਨੂ ਕੋ ਕੋਈ ਸੁਣਤਾ ਗਿਆ ਪੰਜਾਬ ਦੇ ਅੰਦਰ ਦੀਵਾਲੀ ਵੀ ਮਨਾਉਣੀ ਹੈ ਔਰ ਲਾਈਟਾਂ ਵੀ ਜਗਣੀਆਂ ਸਭ ਕੁਝ ਹੋਣਾ ਹੈ ਪੰਨੂ ਨੂੰ ਕੋਈ ਨਹੀਂ ਸੁਣਦਾ ਲੇਕਿਨ ਸਾਨੂੰ ਪੰਨੂ ਨਾਲ ਸ਼ਿਕਵਾ ਨਹੀਂ ਹੈ ਸਾਨੂੰ ਮਾਨ ਨਾਲ ਸ਼ਿਕਵਾ ਹੈ ਸਾਨੂੰ ਜਿਨ੍ਹਾਂ ਨੂੰ ਅਸੀਂ ਵੋਟਾਂ ਪਾਈਆਂ ਉਹਨਾਂ ਨੇ ਤੇ ਆਪਣਾ ਰਾਜ ਹੀ ਦਿੱਲੀ ਵਾ ਜਿਹੜਾ ਆਕਾ ਬੈਠਾ ਹੈ ਉਹਨਾਂ ਨੂੰ ਗਿਰਵੀ ਰੱਖਿਆ ਹੋਇਆ ਸਾਡੀ ਕਿਸੇ ਵੀ ਸਰਕਾਰ ਦੀ ਮੰਡਲੀ ਜਿਹੜੀ ਜ਼ਰੂਰਤ ਰਹਿੰਦੀ ਹੈ ਕਿ ਆਪਣੇ ਰਾਜ ਦੇ ਅੰਦਰ ਹਰ ਨਾਗਰਿਕ ਨੂੰ ਸੁਰੱਖਿਆ ਦੇ ਇਹ ਸਰਕਾਰ ਸੁਰੱਖਿਆ ਦੇ ਵਿੱਚ ناکਾਮ ਜਾ ਰਹੀ ਹੈ। ਇੱਕ ਵੱਡਾ ਸਵਾਲ ਇੱਥੇ ਸਾਹਮਣੇ ਆਉਂਦਾ ਕਿ ਰੇਲਵੇ ਯਾਰਡ ਦੇ ਵਿੱਚ ਖੜੀ ਗੱਡੀ ਦੇ ਉੱਤੇ ਸਲੋਗਨ ਲਿਖਣਾ। ਆ ਤੇ ਇਹਨਾਂ ਨੂੰ ਫੜਨੇ ਚਾਹੀਦੇ ਨਾ। ਨਾਕਾਮਾ ਬੰਦਾ ਹੈ ਹੀ ਨਾ ਕਿ ਉਹ ਕੋਈ ਦਿਨ ਦਿਹਾੜੇ ਸ਼ਰਾਰਤ ਕਰਦਾ ਪੰਜਾਬ ਦੇ ਮਾਹੌਲ ਨੂੰ ਖਰਾਬ ਕਰ ਰਿਹਾ ਨਾਰੇ ਲਿਖਦਾ। ਕੀ ਇਹਨਾਂ ਨੂੰ ਉਹਦੇ ਉਹਨਾਂ ਨੂੰ ਢੂੰਡਣਾ ਨਹੀਂ ਚਾਹੀਦਾ ਹੱਲ ਬਣਾਉਣਾ ਨਹੀਂ ਚਾਹੀਦਾ? ਰੇਲਵੇ ਵਿਭਾਗ ਕਾਰਵਾਈ ਕਰੇਗਾ। ਹੈ? ਰੇਲਵੇ ਵਿਭਾਗ ਕਾਰਵਾਈ ਕਰੇਗਾ। ਇਹ ਰੇਲਵੇ ਦੇ ਵਿਭਾਗ ਦੇ ਅੰਤਰਗਤ ਜੋ ਆਉਂਦਾ ਹੈਗਾ ਉਹ ਜ਼ਰੂਰ ਹੋਵੇ ਉੱਤੇ ਅੱਗੇ ਵਧਣਾ।